ਜੇਕਰ ਤੁਹਾਡਾ ਵੀ ਇਰਾਦਾ ਹੈ ਸੋਹਣੀ ਤੇ ਵੱਡੀ ਕਾਰ ਖਰੀਦਣ ਦਾ, ਤਾਂ ਇਸ ਸਮੇਂ ਤੁਹਾਡੀ ਜੇਬ ਦੇ ਉੱਤੇ ਵੱਡਾ ਬੋਝ ਪੈਣ ਜਾ ਰਿਹਾ। ਤੁਹਾਡੀ ਜੇਬ ਖਾਲੀ ਹੋ ਜਾਊਗੀ, ਕਿਉਂਕਿ ਭਗਵੰਤ ਮਾਨ ਸਰਕਾਰ ਦੇ ਨਵੇਂ ਫਰਮਾਨਾਂ ਨੇ ਪੰਜਾਬ ਦੇ ਵਿੱਚ ਕਾਰ, ਮੋਟਰਸਾਈਕਲ, ਬੱਸ, ਟਰੱਕ ਖਰੀਦਣ ਦੇ ਉੱਤੇ ਵੱਡਾ ਟੈਕਸ ਲਾ ਦਿੱਤਾ। ਜੇਕਰ ਤੁਸੀਂ ਟੈਕਸ ਨਹੀਂ ਦਿੰਦੇ ਤਾਂ ਤੁਸੀਂ ਹਿਸਾਬ ਲਾ ਲਓ ਕਿ ਤੁਹਾਡੇ ਨਾਲ ਕੀ ਵਾਪਰਨੀ ਹੈ। ਭਗਵੰਤ ਮਾਨ ਸਰਕਾਰ ਨੇ ਪੰਜਾਬ ਦੇ ਵਿੱਚ ਵਾਹਨ ਖਰੀਦਣ ਦੇ ਉੱਤੇ ਟੈਕਸ ਲਾਇਆ। ਪੰਜਾਬ 'ਚ ਹੁਣ ਵਾਹਨ ਜਿਹੜੇ ਨੇ, ਕਾਰਾਂ, ਬੱਸਾਂ, ਸਕੂਟਰ, ਮੋਟਰਸਾਈਕਲ, ਉਹ ਮਹਿੰਗੇ ਹੋਣ ਜਾ ਰਹੇ ਨੇ। ਕੀ ਕੀ ਭਾਅ ਪੈਣਗੇ, ਕਿੰਨਾ ਟੈਕਸ ਲੱਗਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਸਰਕਾਰ ਦੇ ਸੱਜਰੇ ਫੈਸਲੇ ਦੇ ਅਨੁਸਾਰ ਪੰਜਾਬ ਦੇ ਵਿੱਚ ਹੁਣ ਵਾਹਨ ਖਰੀਦਣੇ ਮਹਿੰਗੇ ਹੋ ਜਾਣਗੇ। ਪੰਜਾਬ ਸਰਕਾਰ ਨੇ ਸੂਬੇ 'ਚ ਪੈਟਰੋਲ ਅਤੇ ਡੀਜ਼ਲ ਤੇ ਚੱਲਣ ਵਾਲੇ ਵਾਹਨਾਂ ਤੇ ਗ੍ਰੀਨ ਟੈਕਸ ਲਾਗੂ ਕਰ ਦਿੱਤਾ ਹੈ। ਪੰਜਾਬ ਸਰਕਾਰ ਦੇ ਇੱਕ ਹੁਕਮ ਦੇ ਵਿੱਚ ਆਖਿਆ ਗਿਆ ਹੈ ਕਿ Punjab Motor Vehicle Taxation Act ਦੀ ਧਾਰਾ 3 ਦੁਆਰਾ ਪ੍ਰਾਪਤ ਸ਼ਕਤੀਆਂ ਨਾਲ ਰਾਜ ਵਿੱਚ ਪੈਟਰੋਲ ਅਤੇ ਡੀਜ਼ਲ ਤੇ ਗ੍ਰੀਨ ਟੈਕਸ ਲਾਇਆ ਜਾ ਰਿਹਾ, ਜਿਹੜੇ ਪੈਟਰੋਲ ਅਤੇ ਡੀਜ਼ਲ ਤੇ ਵਾਹਨ ਚੱਲਦੇ ਨੇ, ਜਿਸ ਨੂੰ ਪੰਜਾਬ ਦੇ ਰਾਜਪਾਲ ਵੱਲੋਂ ਪ੍ਰਵਾਨਗੀ ਦਿੱਤੀ ਗਈ ਹੈ। ਸਰਕਾਰੀ ਹੁਕਮਾਂ 'ਚ ਕਿਹਾ ਗਿਆ ਹੈ ਕਿ ਜੇਕਰ ਵਾਹਨ LPG, CNG, battery ਜਾਂ ਸੂਰਜੀ ਊਰਜਾ ਨਾਲ ਚੱਲਣ ਵਾਲੇ ਹਨ ਤਾਂ ਉਹਨਾਂ ਤੇ ਗ੍ਰੀਨ ਟੈਕਸ ਨਹੀਂ ਲਾਇਆ ਜਾਵੇਗਾ। ਪੰਜਾਬ 'ਚ ਵਾਹਨਾਂ ਤੇ 1 ਸਤੰਬਰ ਤੋਂ ਗ੍ਰੀਨ ਟੈਕਸ ਲਾਗੂ ਹੋਵੇਗਾ। ਪੰਜਾਬ ਸਰਕਾਰ ਵੱਲੋਂ ਜਾਰੀ ਹੁਕਮਾਂ ਵਿੱਚ ਕਿਹਾ ਗਿਆ ਹੈ ਕਿ ਪੈਟਰੋਲ ਤੇ ਚੱਲਣ ਵਾਲੇ ਗੈਰ ਵਪਾਰਕ ਦੋ ਪਹੀਆ ਵਾਹਨ, ਜਿਹਦੇ ਵਿੱਚ ਘਰ ਵਾਲੀਆਂ ਸਕੂਟਰੀਆਂ, ਮੋਟਰਸਾਈਕਲ ਤੇ ਸਕੂਟਰ ਸ਼ਾਮਲ ਨੇ, ਤੇ 500 ਰੁਪਏ ਅਤੇ ਡੀਜ਼ਲ ਤੇ ਚੱਲਣ ਵਾਲੇ ਦੋ ਪਹੀਆ ਵਾਹਨਾਂ ਤੇ 1000 ਰੁਪਏ ਸਾਲਾਨਾ ਗ੍ਰੀਨ ਟੈਕਸ ਲੱਗੇਗਾ। ਇਸ ਦੇ ਨਾਲ ਹੀ 1500 ਸੀਸੀ ਇੰਜਨ ਵਾਲੇ ਚਾਰ ਪਹੀਆ ਗੈਰ ਵਪਾਰਕ ਪੈਟਰੋਲ ਵਾਹਨਾਂ ਤੇ 3000 ਰੁਪਏ, ਡੀਜ਼ਲ ਨਾਲ ਚੱਲਣ ਵਾਲੇ ਵਾਹਨਾਂ ਤੇ ਚਾਰ ਪਹੀਆ ਵਾਹਨਾਂ ਤੇ 4000 ਰੁਪਏ ਦਾ ਸਾਲਾਨਾ ਗ੍ਰੀਨ ਟੈਕਸ ਲੱਗੇਗਾ। 1500 ਸੀਸੀ ਤੋਂ ਵੱਧ ਪਾਵਰ ਵਾਲੇ ਪੈਟਰੋਲ ਵਾਹਨਾਂ ਤੇ 4000 ਰੁਪਏ ਸਾਲਾਨਾ, ਡੀਜ਼ਲ ਵਾਹਨਾਂ ਤੇ 6000 ਰੁਪਏ ਸਾਲਾਨਾ ਗ੍ਰੀਨ ਟੈਕਸ ਲਗਾਇਆ ਜਾਵੇਗਾ। ਹਾਲਾਂਕਿ ਪੰਜਾਬ ਸਰਕਾਰ ਨੇ ਕਮਰਸ਼ੀਅਲ ਵਾਹਨਾਂ ਤੇ ਗ੍ਰੀਨ ਟੈਕਸ ਲਾਉਣ 'ਚ ਕੁਝ ਰਿਆਇਤਾਂ ਦਿੱਤੀਆਂ ਨੇ। ਟਰਾਂਸਪੋਰਟਰ ਵਾਹਨਾਂ ਤੇ 8 ਸਾਲ ਬਾਅਦ, ਦੋ ਪਹੀਆ ਵਾਹਨਾਂ ਤੇ 250 ਰੁਪਏ ਪ੍ਰਤੀ ਸਾਲ, ਤਿੰਨ ਪਹੀਆ ਵਾਹਨਾਂ ਤੇ 300 ਰੁਪਏ ਪ੍ਰਤੀ ਸਾਲ ਅਤੇ ਮੋਟਰ ਕੈਬ ਤੇ 500 ਰੁਪਏ ਪ੍ਰਤੀ ਸਾਲ ਗ੍ਰੀਨ ਟੈਕਸ ਵਸੂਲਿਆ ਜਾਵੇਗਾ। ਹਾਲਾਂਕਿ ਮਾਲ ਗੱਡੀਆਂ ਅਤੇ ਯਾਤਰੀ ਵਾਹਨਾਂ ਤੇ 1500 ਰੁਪਏ ਸਾਲਾਨਾ ਅਤੇ ਭਾਰੀ ਮਾਲ ਗੱਡੀਆਂ ਅਤੇ ਯਾਤਰੀ ਵਾਹਨਾਂ ਤੇ 2500 ਰੁਪਏ ਸਾਲਾਨਾ ਗ੍ਰੀਨ ਟੈਕਸ ਵਸੂਲਿਆ ਜਾਵੇਗਾ। ਇਹ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦਾ ਫਰਮਾਨ ਹੈ, ਆਪਣੀਆਂ ਸ਼ਕਤੀਆਂ ਦੀ ਵਰਤੋਂ ਕੀਤੀ ਗਈ ਹੈ, ਪਰ ਲੋਕਾਂ ਦੀ ਜੇਬ ਦੇ ਉੱਤੇ ਜ਼ਰਾ ਵੀ ਧਿਆਨ ਨਹੀਂ ਦਿੱਤਾ ਗਿਆ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਇੱਕ ਪਾਸਿਓਂ ਤੁਹਾਡੇ ਬੋਝੇ ਚੋਂ ਪੈਸੇ ਬਚਾ ਰਹੀ ਹੈ ਤੇ ਦੂਜੇ ਪਾਸਿਓਂ ਕੱਢ ਰਹੀ ਹੈ। ਪੰਜਾਬ ਦੇ ਵਿੱਚ ਅਜਿਹਾ ਕੋਈ ਘਰ ਨਹੀਂ ਜਿੱਥੇ ਦੋ ਪਹੀਆ ਤੇ ਕਾਰਾਂ ਨਹੀਂ ਹਨ। ਪੰਜਾਬ ਦੇ ਵਿੱਚ ਹਰ ਘਰ 'ਚ ਅੱਜ ਕੱਲ੍ਹ ਮੋਟਰਸਾਈਕਲ ਹੈ, ਹਰ ਘਰ ਦੇ ਵਿੱਚ ਅੱਜ ਕੱਲ੍ਹ ਕਾਰ ਹੈ। ਤੁਸੀਂ ਅੰਦਾਜ਼ਾ ਲਗਾ ਲਓ ਕਿ ਤੁਹਾਨੂੰ ਹਰ ਸਾਲ ਦੇਣਾ ਪਏਗਾ। ਜੇਕਰ ਤੁਹਾਡੇ ਘਰ 'ਚ ਇੱਕ ਮੋਟਰਸਾਈਕਲ ਹੈ ਤੇ ਇੱਕ ਕਾਰ ਹੈ ਤਾਂ ਤੁਹਾਨੂੰ ਲਗਭਗ 3000 ਰੁਪਇਆ ਹਰ ਸਾਲ ਸਰਕਾਰ ਨੂੰ ਡੰਮਣਾ ਪੈਣਾ ਹੈ।
ਸਰਕਾਰ ਰੋਡ ਟੈਕਸ ਵੀ ਲੈ ਰਹੀ ਹੈ, ਸਰਕਾਰ ਸੜਕ ਤੇ ਚੱਲਣ ਦਾ ਟੋਲ ਟੈਕਸ ਵੀ ਲੈ ਰਹੀ ਹੈ, ਤੇ ਪਿੱਛੇ ਬਚਿਆ ਕੀ? ਕੀ ਸਰਕਾਰ ਨੇ ਕੋਈ ਪ੍ਰਬੰਧ ਕੀਤੇ ਕਿ ਅਜਿਹੀ ਮਹਿੰਗਾਈ, ਲੱਕ ਤੋੜ ਮਹਿੰਗਾਈ ਦੇ ਵਿੱਚ ਇਹ ਟੈਕਸ ਵਸੂਲੇ ਜਾਣਗੇ? ਠੀਕ ਹੈ, ਵਾਤਾਵਰਨ ਨੂੰ ਬਚਾਉਣ ਦੇ ਲਈ ਕੁਝ ਹੱਲ ਜਿਹੜੇ ਆ ਉਹ ਤਲਾਸ਼ਣੇ ਪੈਣੇ ਨੇ, ਉਹਨਾਂ ਦੇ ਵਿੱਚੋਂ ਇਹ ਇੱਕ ਹੱਲ ਹੋ ਸਕਦਾ ਹੈ। ਕੀ ਪੰਜਾਬ ਸਰਕਾਰ ਨੇ ਪੰਜਾਬ ਦੇ ਪੈਪਸੂ ਰੋਡ ਟਰਾਂਸਪੋਰਟ ਕਾਰਪੋਰੇਸ਼ਨ ਦੇ ਬੇੜੇ ਦੇ ਵਿੱਚ ਬੱਸਾਂ ਪਾਈਆਂ? ਕੀ ਪੰਜਾਬ ਸਰਕਾਰ ਨੇ ਪੰਜਾਬ ਰੋਡਵੇਜ਼ ਤੇ ਪਨਬੱਸ ਦੇ ਬੇੜੇ 'ਚ ਬੱਸਾਂ ਪਾਈਆਂ ਤਾਂ ਜੋ ਲੋਕ ਆਪਣੇ ਨਿੱਜੀ ਵਾਹਨ ਚਲਾਉਣੇ ਘੱਟ ਕਰਕੇ ਜਿਹੜਾ ਜਨਤਕ ਆਵਾਜਾਈ ਦੇ ਸਾਧਨ ਵਰਤਣ, ਜਿਨ੍ਹਾਂ ਨੂੰ ਅੱਜ ਕੱਲ੍ਹ ਲੋਕ ਕਹਿ ਦਿੰਦੇ ਆ ਕਿ ਪਬਲਿਕ ਟਰਾਂਸਪੋਰਟ ਵਰਤਣ? ਕੀ ਸਰਕਾਰ ਨੇ ਅਜਿਹਾ ਕੋਈ ਉਪਰਾਲਾ ਕੀਤਾ? ਮੇਰੀ ਨਜ਼ਰ 'ਚ ਫਿਲਹਾਲ ਨਹੀਂ ਆਉਂਦਾ। ਬੱਸਾਂ ਦੀਆਂ ਬਾਡੀਆਂ ਦਾ ਰੌਲਾ, ਮੁੱਖ ਮੰਤਰੀ ਹਰ ਵਾਰ ਫਾਈਲ ਕੱਢ ਲੈਂਦੇ ਆ ਰਾਜਾ ਵੜਿੰਗ ਦੇ ਖਿਲਾਫ। ਰਾਜਾ ਵੜਿੰਗ ਚੋਰ ਹੋ ਸਕਦੇ ਆ ਇਸ ਮਾਮਲੇ 'ਚ, ਉਹਨਾਂ ਤੇ ਕਾਰਵਾਈ ਬਣਦੀ ਹੈ ਜੇਕਰ ਉਹ ਇਸ ਮਾਮਲੇ ਦੇ ਵਿੱਚ ਮੁਲਜ਼ਮ ਨੇ। ਪਰ ਕੀ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਉਹ ਫਾਈਲ ਚੱਕਦੇ ਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਮਾਗ 'ਚ ਇਹ ਗੱਲ ਨਹੀਂ ਆਉਂਦੀ ਕਿ ਪੀਆਰਟੀਸੀ ਦੇ ਬੇੜੇ ਦੇ ਵਿੱਚ ਬੱਸਾਂ ਦੀ ਲੋੜ ਹੈ? ਲਗਭਗ 2000 ਬੱਸ ਚਾਹੀਦੀ ਆ ਪੀਆਰਟੀਸੀ ਦੇ ਬੇੜੇ ਦੇ ਵਿੱਚ। ਜੇਕਰ ਤੁਸੀਂ ਗ੍ਰੀਨ ਟੈਕਸ ਲਾਉਣੇ ਨੇ, ਜੇਕਰ ਤੁਸੀਂ ਟੂਲ ਟੈਕਸ ਵਸੂਲਣੇ ਨੇ, ਜੇਕਰ ਤੁਸੀਂ ਰੋਡ ਟੈਕਸ ਵਸੂਲਣੇ ਨੇ, ਤਾਂ ਫਿਰ ਤੁਸੀਂ ਜਨਤਕ ਟਰਾਂਸਪੋਰਟ ਨੂੰ ਕਿਉਂ ਨਹੀਂ ਤਕੜਾ ਕਰਦੇ ਕਿ ਲੋਕ ਆਪਣੇ ਨਿੱਜੀ ਵਾਹਨ ਘੱਟ ਵਰਤਣ? ਕਿਉਂਕਿ ਵਾਤਾਵਰਨ ਨੂੰ ਬਚਾਉਣ ਦਾ ਤੇ ਪ੍ਰਦੂਸ਼ਣ ਨੂੰ ਘਟਾਉਣ ਦਾ ਸਭ ਤੋਂ ਸੌਖਾ ਹੱਲ ਹੈ ਕਿ ਅਸੀਂ ਜਨਤਕ ਆਵਾਜਾਈ ਦੇ ਸਾਧਨਾਂ ਨੂੰ ਤਗੜਾ ਕਰੀਏ। ਕੀ ਮੁੱਖ ਮੰਤਰੀ ਭਗਵੰਤ ਮਾਨ ਕਦੇ ਜਾ ਕੇ ਮਿਲੇ ਆ ਰੇਲ ਮੰਤਰੀ ਨੂੰ ਕਿ ਪੰਜਾਬ ਦੇ ਇਸ ਰੂਟ ਦੇ ਉੱਤੇ ਰੇਲ ਗੱਡੀਆਂ ਘੱਟ ਚੱਲਦੀਆਂ ਨੇ ਤੇ ਰੇਲ ਗੱਡੀਆਂ ਵਧਾਈਆਂ ਜਾਣ? ਕੀ ਕਦੇ ਮੁੱਖ ਮੰਤਰੀ ਨੇ ਮੰਗ ਕੀਤੀ ਹੈ ਕਿ ਉਹਨਾਂ ਦਾ ਆਪਣਾ ਜ਼ਿਲ੍ਹਾ ਸੰਗਰੂਰ, ਜਿਹੜਾ ਲੁਧਿਆਣਾ ਜਾਖਲ ਰੇਲ ਖੰਡ ਹੈ, ਉਹ ਲੰਬੇ ਸਮੇਂ ਤੋਂ ਜਿਹੜਾ ਕਹਿਰਾ ਆ, ਸਿੰਗਲ ਹੈ, ਉਹਨੂੰ ਡਬਲ ਕਰਨ ਦੀ ਕਦੇ ਮੁੱਖ ਮੰਤਰੀ ਨੇ ਮੰਗ ਕੀਤੀ ਹੈ? ਜਦੋਂ ਉਸ ਤੋਂ ਪਹਿਲਾਂ ਲੋਕ ਸਭਾ 'ਚ ਤਾਂ ਬੋਲਦੇ ਹੁੰਦੇ ਸੀ, ਜਦੋਂ ਦੇ ਮੁੱਖ ਮੰਤਰੀ ਬਣੇ ਨੇ, ਕਿ ਇਸ ਰੂਟ ਦੇ ਉੱਤੇ ਦੁਪਹਿਰੇ 11 ਵਜੇ ਤੋਂ ਸ਼ਾਮ 4 ਵਜੇ ਤੱਕ ਕੋਈ ਗੱਡੀ ਨਹੀਂ ਹੈਗੀ, ਕਦੇ ਗੱਲ ਕੀਤੀ ਹੈ? ਟੈਕਸ ਤੁਸੀਂ ਜਿੰਨਾ ਮਰਜ਼ੀ ਲੈ ਲਓ, ਕੋਈ ਚੱਕਰ ਨਹੀਂ, ਵਾਤਾਵਰਨ ਨੂੰ ਬਚਾਉਣ ਦੇ ਮਾਮਲੇ 'ਚ ਜਿੰਨਾ ਮਰਜ਼ੀ ਟੈਕਸ ਵਸੂਲ ਲਓ, ਕੋਈ ਗੱਲ ਨਹੀਂ, ਪਰ ਤੁਸੀਂ ਆਪਣੇ ਫਰਜ਼ ਵੀ ਤਾਂ ਨਿਭਾਓ। ਲੋਕਾਂ ਤੇ ਬੋਝ ਪਾ ਰਹੇ ਹੋ। 300 ਯੂਨਿਟ ਬਿਜਲੀ ਫ੍ਰੀ ਦੇ ਕੇ ਤੁਸੀਂ ਦੂਜੇ ਪਾਸਿਓਂ ਲੋਕਾਂ ਦੀ ਜੇਬ 'ਚੋਂ ਪੈਸਾ ਕੱਢ ਰਹੇ ਹੋ। ਇਹਦਾ ਜਵਾਬ ਮੁੱਖ ਮੰਤਰੀ ਸਾਹਿਬ ਤੁਹਾਨੂੰ ਦੇਣਾ ਪੈਣਾ ਹੈ। ਸਰਕਾਰੀ ਜਿਹੜੇ ਟਰਾਂਸਪੋਰਟ ਦੇ ਸਾਧਨ ਨੇ, ਆਵਾਜਾਈ ਦੇ ਸਾਧਨ ਨੇ, ਜਿਹਦੇ ਵਿੱਚ ਪੰਜਾਬ ਦੇ ਦੋ ਮੇਜਰ ਟਰਾਂਸਪੋਰਟਰਸ ਨੇਗੇ, ਪੰਜਾਬ ਰੋਡਵੇਜ਼ ਤੇ ਪੀਆਰਟੀਸੀ, ਉਹਨਾਂ ਨੂੰ ਤਗੜਾ ਕਰੋ, ਉਹਨਾਂ ਨੂੰ ਤਗੜਾ ਕਰ ਦਿਓ ਕਿ ਲੋਕਾਂ ਨੂੰ ਬਾਰੀਆਂ 'ਚ ਲਟਕ ਲਟਕ ਕੇ ਨਾ ਜਾਣਾ ਪਵੇ। ਉਹਨਾਂ ਦੀ ਮੈਨੇਜਮੈਂਟ ਨੂੰ ਸੁਚੱਜਾ ਕਰ ਦਿਓ, ਤਦੇ ਤੁਹਾਡੇ ਹੰਭਲੇ ਮਾਰੇ ਦਾ ਫਾਇਦਾ ਹੈ, ਨਹੀਂ ਤੇ ਲੋਕਾਂ ਦੀ ਜੇਬ 'ਚ ਪੈਸਾ ਕੱਢਣ ਵਾਲਾ ਕੰਮ ਹੈ, ਲੋਕਾਂ ਨੂੰ ਇਸ ਮਹਿੰਗਾਈ ਦੇ ਦੌਰ ਦੇ ਵਿੱਚ ਹੋਰ ਜ਼ਿਆਦਾ ਖੱਜਲ ਕਰਨ ਵਾਲਾ ਕੰਮ ਹੈ। ਤੁਹਾਨੂੰ ਇਹ ਤੇ ਗੌਰ ਕਰਨੀ ਚਾਹੀਦੀ ਹੈ।